ਸਾਰੀ ਬਰਾਤ ਦੇ ਸਾਹਮਣੇ ਕਰ ਰਹੇ ਸੀ ਕਰੋੜਪਤੀ ਪੁੱਤ ਦੇ ਬਾਪ ਦੀ ਬੇਇੱਜ਼ਤੀ, ਉਡਾ ਰਹੇ ਸੀ ਕੱਪੜਿਆਂ ਦਾ ਮਜ਼ਾਕ। ਫਿਰ ਜਦੋਂ ਮੁੰਡੇ ਨੇ ਆਪਣੀ ਪੈਸਿਆਂ ਦੀ ਪਾਵਰ ਦਿਖਾਈ, ਫਿਰ ਜੋ ਹੋਇਆ ਕਿਸੇ ਨੇ ਸੁਪਨੇ ਵਿੱਚ ਵੀ ਨਹੀਂ ਸੋਚਿਆ ਸੀ। ਮਹਿੰਦਰ ਆਪਣੇ ਪੁੱਤ ਵਿਸ਼ਾਲ ਦੇ ਨਾਲ ਪੈਲਸ ਦੇ ਗੇਟ ਵੱਲ ਵਧੇ ਹੀ ਸੀ, ਗੇਟ ਤੇ ਖੜਿਆ ਗਾਰਡ ਉਹਨਾਂ ਨੂੰ ਦੇਖ ਕੇ ਕਾਪੀ ਚੱਕ ਲੈਂਦਾ ਹੈ। ਆਕੜ ਕੇ ਬੋਲਿਆ ਕਿ ਨਾਮ ਦੱਸੋ, ਜੇਕਰ ਇਸ ਗੈਸਟ ਲਿਸਟ ਦੇ ਵਿੱਚ ਤੁਹਾਡਾ ਨਾਮ ਹੋਵੇਗਾ ਤਾਂ ਅੰਦਰ ਐਂਟਰੀ ਹੋਵੇਗੀ, ਨਹੀਂ ਤਾਂ ਨਹੀਂ। ਮਹਿੰਦਰ ਥੋੜਾ ਜਿਹਾ ਡਰਦੇ ਹੋਏ ਬੋਲਿਆ, ਪੁੱਤ ਕਾਰਡ ਆਇਆ ਸੀ, ਲਾੜੇ ਦੇ ਪਿਤਾ ਜੀ ਸਾਡੇ ਪੁਰਾਣੇ ਰਿਸ਼ਤੇਦਾਰ ਨੇ। ਪੈਲਸ ਦੇ ਗਾਰਡ ਨੇ ਉੱਤੋਂ ਤੋਂ ਲੈ ਕੇ ਨੀਚੇ ਤੱਕ ਦੇਖਿਆ, ਹੱਸਿਆ ਨਹੀਂ, ਇੱਕ ਟੋਂਟ ਮਾਰਿਆ, ਕਾਰਡ ਸਾਰਿਆਂ ਨੂੰ ਜਾਂਦਾ ਹੈ ਜਨਾਬ, ਜੇ ਲਿਸਟ ਵਿੱਚ ਨਾਮ ਹੋਇਆ ਤਾਂ ਅੰਦਰ ਜਾਓਗੇ, ਨਹੀਂ ਤਾਂ ਵਾਪਸ ਆਪਣੇ ਘਰ ਜਾਇਓ। ਗਾਰਡ ਨੇ ਉੱਤੇ ਤੋਂ ਲੈ ਕੇ ਨੀਚੇ ਤੱਕ ਵਿਸ਼ਾਲ ਨੂੰ ਦੇਖਿਆ ਤੇ ਮਨ ਦੇ ਹੀ ਮਨ ਵਿੱਚ ਕਹਿਣ ਲੱਗਿਆ ਕਿ ਇਸ ਤਰ੍ਹਾਂ ਦੇ ਕੱਪੜਿਆਂ ਵਿੱਚ ਤਾਂ ਸਾਡਾ ਸਟਾਫ ਵੀ ਅੰਦਰ ਨਹੀਂ ਜਾਂਦਾ। ਕੋਲ ਖੜੇ ਦੋ ਵੇਟਰਾਂ ਨੇ ਮਸਾਂ ਹੀ ਆਪਣਾ ਹਾਸਾ ਕੰਟਰੋਲ ਕੀਤਾ। ਉਹਨਾਂ ਵਿੱਚੋਂ ਇੱਕ ਨੇ ਦੂਜੇ ਨੂੰ ਕਿਹਾ, ਲੱਗਦਾ ਹੈ ਪਿੰਡ ਦੇ ਨੇ ਇਹ ਲੋਕ, ਕੱਪੜੇ ਪਾਉਣ ਦਾ ਤਰੀਕਾ ਵੀ ਨਹੀਂ ਪਤਾ, ਮੂੰਹ ਚੱਕ ਕੇ ਏਦਾਂ ਹੀ ਵੀਆਈਪੀ ਵਿਆਹ ਦੇ ਵਿੱਚ ਆ ਗਏ, ਯਾਰ ਥੋੜਾ ਤਾਂ ਸੋਚਣਾ ਚਾਹੀਦਾ ਹੈ। ਵਿਸ਼ਾਲ ਸਮਝ ਗਿਆ ਸੀ। ਉਸਨੇ ਗੁੱਸੇ ਦੇ ਨਾਲ ਵੇਟਰਾਂ ਨੂੰ ਦੇਖਿਆ ਪਰ ਕੁਝ ਬੋਲਿਆ ਨਹੀਂ। ਉਦੋਂ ਹੀ ਅੰਦਰੋਂ ਤੋਂ ਇੱਕ ਰਿਸ਼ਤੇਦਾਰ ਪਹਿਚਾਣਦੇ ਹੀ ਭੱਜਿਆ ਆਇਆ, ਹੈਲੋ, ਇਹ ਸਾਡੇ ਗੈਸਟ ਨੇ, ਇਹਨਾਂ ਨੂੰ ਆਉਣ ਦਿਓ। ਗਾਰਡ ਇੱਕ ਸਾਈਡ ਹੋ ਗਿਆ। ਅੰਦਰ ਵੜਦੇ ਹੀ ਸਾਹਮਣੇ welcome area ਸਜਾਇਆ ਹੋਇਆ ਸੀ। ਵੱਡੇ ਵੱਡੇ ਰਿਸ਼ਤੇਦਾਰਾਂ ਨੂੰ ਫੁੱਲਾਂ ਦਾ ਹਾਰ ਪਾ ਕੇ ਉਹਨਾਂ ਦਾ ਸਵਾਗਤ ਕੀਤਾ ਜਾ ਰਿਹਾ ਸੀ। ਕੈਮਰੇ ਵਾਲੇ ਉਹਨਾਂ ਦੀਆਂ ਫੋਟੋਆਂ ਖਿੱਚ ਰਹੇ ਸੀ। ਪਰ ਜਦੋਂ ਮਹਿੰਦਰ ਤੇ ਵਿਸ਼ਾਲ ਉੱਥੇ ਪਹੁੰਚੇ, ਕਿਸੇ ਨੇ ਉਹਨਾਂ ਨੂੰ ਜ਼ਰੂਰੀ ਨਹੀਂ ਸਮਝਿਆ। ਉਹ ਇੱਕ ਪਾਸੇ ਖੜੇ ਹੀ ਰਹਿ ਗਏ। ਉਸੇ ਟਾਈਮ ਰੀਆ ਦਾ ਰਿਸ਼ਤੇਦਾਰ ਆਪਣੀ ਸਹੇਲੀ ਸੋਨੀਆ ਨੂੰ ਹੌਲੀ ਜਿਹੀ ਬੋਲਿਆ, ਇਹੋ ਜਿਹੇ ਲੋਕਾਂ ਨੂੰ ਬੁਲਾ ਕੇ ਸਾਰਾ ਹੀ ਮਾਹੌਲ ਖਰਾਬ ਲੱਗ ਰਿਹਾ ਹੈ। ਵਿਸ਼ਾਲ ਨੇ ਸੋਚ ਲਿਆ। ਉਹਨਾਂ ਦੇ ਚਿਹਰੇ ਉਦਾਸ ਹੋ ਗਏ, ਪਰ ਉਹਨਾਂ ਨੇ ਕਿਸੇ ਨੂੰ ਕੁਝ ਨਹੀਂ ਕਿਹਾ, ਕਿਉਂਕਿ ਮਹਿੰਦਰ ਸਿੰਘ ਬਹੁਤ ਹੀ ਸਧਾਰਨ ਵਿਅਕਤੀ ਤੇ ਪਿੰਡ ਦੇ ਵਿੱਚ ਰਹਿ ਕੇ ਹੀ ਵੱਡੇ ਹੋਏ ਸੀ। ਉਹਨਾਂ ਨੂੰ ਲੱਗਦਾ ਸੀ ਕਿ ਸਾਰੇ ਦੇ ਸਾਰੇ ਵਿਅਕਤੀ ਹੀ ਪਿੰਡਾਂ ਵਾਂਗ ਹੀ ਹੁੰਦੇ ਨੇ, ਜਿੱਥੇ ਕੋਈ ਵੀ ਚੀਜ਼ ਪਾ ਲਓ ਸਭ ਚੱਲਦਾ ਹੈ, ਕਦੇ ਕੋਈ ਵੀ ਕਿਸੇ ਦੇ ਕੱਪੜਿਆਂ ਕਰਕੇ ਮਜ਼ਾਕ ਨਹੀਂ ਉਡਾਉਂਦਾ। ਪਰ ਇੱਥੇ ਸਾਰਾ ਕੁਝ ਅਲੱਗ ਸੀ। ਦੋਵੇਂ ਹਾਲ ਦੇ ਅੰਦਰ ਪਹੁੰਚੇ। ਸਾਹਮਣੇ ਫੁੱਲਾਂ ਦੇ ਨਾਲ ਸਜਾਏ ਹੋਏ ਵੀਆਈਪੀ ਕੁਰਸੀਆਂ ਸੀ। ਮਹਿੰਦਰ ਤੇ ਵਿਸ਼ਾਲ ਉੱਥੇ ਜਾ ਕੇ ਬੈਠ ਗਏ, ਪਰ ਕੁਝ ਹੀ ਦੇਰ 'ਚ ਕਰਨ ਆ ਕੇ ਗੁੱਸੇ ਦੇ ਵਿੱਚ ਬੋਲਿਆ, ਇਹ ਵੀਆਈਪੀ ਕੁਰਸੀਆਂ ਨੇ, ਤੁਹਾਡੇ ਲਈ ਪਿੱਛੇ ਕੁਰਸੀਆਂ ਲੱਗੀਆਂ ਨੇ, ਕਿਰਪਾ ਕਰਕੇ ਉੱਥੇ ਬੈਠ ਜਾਓ। ਮਹਿੰਦਰ ਚੁੱਪਚਾਪ ਉੱਠਿਆ ਤੇ ਪਿੱਛੇ ਜਾ ਕੇ ਬਹਿ ਗਿਆ।
ਵਿਸ਼ਾਲ ਉਹਨਾਂ ਨੂੰ ਰੋਕਣਾ ਚਾਹੁੰਦਾ ਸੀ, ਪਰ ਮਹਿੰਦਰ ਨੇ ਅੱਖਾਂ ਦੇ ਨਾਲ ਇਸ਼ਾਰਾ ਕੀਤਾ, ਚੁੱਪ ਹੋ ਜਾ। ਥੋੜ੍ਹੀ ਦੇਰ ਬਾਅਦ ਦੋਵੇਂ ਹੀ ਖਾਣੇ ਦੀ ਲੱਗੀ ਹੋਈਆਂ ਸਟਾਲਾਂ ਵੱਲ ਗਏ। ਉੱਥੇ ਲੰਬੀ ਲਾਈਨਾਂ ਲੱਗੀਆਂ ਹੋਈਆਂ ਸੀ। ਇੱਕ ਪਾਸੇ ਵੀਆਈਪੀ ਰਿਸ਼ਤੇਦਾਰਾਂ ਦੇ ਲਈ ਅਲੱਗ ਤੋਂ ਕਾਊਂਟਰ ਸੀ ਅਤੇ ਦੂਸਰੇ ਪਾਸੇ ਨੋਰਮਲ ਖਾਣਾ। ਜਦੋਂ ਮਹਿੰਦਰ ਤੇ ਵਿਸ਼ਾਲ ਵੀਆਈਪੀ ਕਾਊਂਟਰ ਕੋਲ ਗਏ, ਇੱਕ ਵੇਟਰ ਨੇ ਉਹਨਾਂ ਨੂੰ ਰੋਕ ਦਿੱਤਾ। ਸਰ, ਪਲੀਜ਼ ਗੁੱਸਾ ਨਾ ਕਰਿਓ, ਇਹ ਲਾਈਨ ਵੀਆਈਪੀ ਰਿਸ਼ਤੇਦਾਰਾਂ ਦੇ ਲਈ ਹੈ, ਤੁਹਾਡੇ ਲਈ ਅਰੇਂਜਮੈਂਟ ਪਿੱਛੇ ਵਾਲੇ ਕਾਊਂਟਰ ਤੇ ਹੈ। ਮਹਿੰਦਰ ਨੇ ਵੇਟਰ ਨੂੰ ਕਿਹਾ, ਪੁੱਤ, ਅਸੀਂ ਵੀ ਤਾਂ ਗੈਸਟ ਹਾਂ। ਵੇਟਰ ਨੇ ਵਿੱਚ ਹੀ ਗੱਲ ਕੱਟ ਦਿੱਤੀ, ਜੀ ਹਾਂ, ਪਰ ਤੁਹਾਡੇ ਲਈ ਖਾਣਾ ਪਿੱਛੇ ਹੈ, ਇਹ ਸਿਰਫ ਸਪੈਸ਼ਲ ਗੈਸਟਾਂ ਲਈ ਹੈ। ਵਿਸ਼ਾਲ ਨੇ ਸਾਰਾ ਕੁਝ ਦੇਖਿਆ। ਉਸ ਦੇ ਦਿਲ 'ਚ ਗੁੱਸੇ ਦੀ ਅੱਗ ਭੜਕ ਗਈ, ਪਰ ਉਸਨੇ ਠੰਡਾ ਜਿਹਾ ਸਾਹ ਲਿਆ ਤੇ ਆਪਣੇ ਆਪ ਨੂੰ ਰੋਕਿਆ। ਉਹ ਆਪਣੇ ਪਿਤਾ ਦੇ ਕੰਨ ਦੇ ਵਿੱਚ ਕੁਝ ਬੋਲਿਆ, ਪਾਪਾ, ਸਾਰਾ ਕੁਝ ਸੁਣ ਲਿਓ, ਹਲੇ ਟਾਈਮ ਆਵੇਗਾ ਤਾਂ ਮੈਂ ਸਾਰਿਆਂ ਦੇ ਸਾਹਮਣੇ ਇਹਨਾਂ ਦੀ ਬੋਲਤੀ ਬੰਦ ਕਰਵਾ ਦਿਆਂਗਾ। ਮਹਿੰਦਰ ਨੇ ਪੁੱਤ ਦੀਆਂ ਅੱਖਾਂ 'ਚ ਦੇਖਿਆ। ਉਸ ਨੂੰ ਗੁੱਸਾ ਵੀ ਆ ਰਿਹਾ ਸੀ ਤੇ ਭਰੋਸਾ ਵੀ। ਉਹ ਕੁਝ ਕਹਿ ਨਾ ਸਕੇ, ਬਸ ਚੁੱਪਚਾਪ ਪਿੱਛੇ ਵਾਲੀ ਲਾਈਨ ਦੇ ਵਿੱਚ ਖੜ੍ਹੇ ਹੋ ਗਏ। ਹਾਲ ਦੇ ਵਿੱਚ ਕਿਤੇ ਲੋਕ ਗੱਲਾਂ ਬਾਤਾਂ ਕਰ ਰਹੇ ਸੀ, ਹੱਸ ਰਹੇ ਸੀ ਤੇ ਕੋਈ ਉਹਨਾਂ ਨੂੰ ਟੇਢੀ ਜਿਹੀ ਨਿਗਾਹ ਦੇ ਨਾਲ ਦੇਖ ਰਿਹਾ ਸੀ ਤੇ ਕੋਈ ਨਜ਼ਰ ਅੰਦਾਜ਼ ਕਰ ਰਿਹਾ ਸੀ, ਪਰ ਵਿਸ਼ਾਲ ਚੁੱਪ ਰਿਹਾ। ਉਸ ਦੀਆਂ ਅੱਖਾਂ ਯਾਦ ਕਰ ਰਹੀਆਂ ਸੀ। ਹਰ ਹੱਸਣ ਵਾਲਾ, ਹਰ ਤਾਨੇ ਦੇਣ ਵਾਲਾ ਉਸ ਦੇ ਦਿਲ ਦੇ ਵਿੱਚ ਜਿਵੇਂ ਜ਼ਖਮ ਬਣਾ ਰਿਹਾ ਸੀ। ਉਹ ਜਾਣਦਾ ਸੀ ਕਿ ਇਹ ਸ਼ੁਰੂਆਤ ਹੈ, ਹਾਲੇ ਬਹੁਤ ਕੁਝ ਦੇਖਣਾ ਬਾਕੀ ਸੀ। ਮਹਿੰਦਰ ਤੇ ਵਿਸ਼ਾਲ ਦੇ ਮਨ 'ਚ ਹਨੇਰਾ ਹੋ ਗਿਆ ਸੀ। ਉਹ ਦੋਵੇਂ ਹੀ ਪਿੱਛੇ ਵਾਲੇ ਟੇਬਲ ਤੇ ਬੈਠੇ ਸੀ, ਜਿਵੇਂ ਕਿਸੇ ਨੇ ਉਹਨਾਂ ਨੂੰ ਅਲੱਗ ਹੀ ਦੁਨੀਆ 'ਚ ਬਿਠਾ ਦਿੱਤਾ ਹੋਵੇ। ਸਾਹਮਣੇ ਵਾਲੀ ਲਾਈਨ 'ਚ ਸ਼ੋਰ ਸੀ, ਹਾਸੇ ਸੀ, ਗਿਲਾਸਾਂ ਦੀ ਛਣਕ ਸੀ, ਪਰ ਇੱਧਰ ਸਾਰਾ ਕੁਝ ਸ਼ਾਂਤ ਸੀ। ਕੋਲ ਬੈਠੇ ਟੇਬਲ ਤੇ ਕੁਝ ਰਿਸ਼ਤੇਦਾਰ ਗੱਲਾਂ ਕਰ ਰਹੇ ਸੀ। ਉਹਨਾਂ ਦੀਆਂ ਨਜ਼ਰਾਂ ਮਹਿੰਦਰ ਤੇ ਵਿਸ਼ਾਲ ਤੇ ਸੀ। ਇਹਨਾਂ ਨਾਲ ਰਿਸ਼ਤਾ ਰੱਖਣਾ ਮਤਲਬ ਕਿ ਇੱਜ਼ਤ ਖੋਣਾ ਹੈ, ਇੱਕ ਨੇ ਤਾਨਾ ਮਾਰਿਆ। ਦੂਜੇ ਨੇ ਹੱਸਦੇ ਹੋਏ ਕਿਹਾ, ਹਾਂ, ਕੁੜੀ ਤਾਂ ਠੀਕ ਹੈ, ਪਰ ਇਹ ਸਾਡੇ ਲੈਵਲ ਦੇ ਨਹੀਂ। ਅਜਿਹੇ ਲੋਕਾਂ ਦੇ ਨਾਲ ਰਿਸ਼ਤਾ ਰੱਖਣਾ ਲੈਵਲ ਡਿੱਗਣਾ ਹੈ। ਕੋਲ ਬੈਠੇ ਰੀਆ ਦੀ ਸਹੇਲੀ ਸੋਨੀਆ ਨੇ ਆਪਣੇ ਦੋਸਤ ਨੇਹਾ ਨੂੰ ਕਿਹਾ, ਸੱਚ ਕਹਾਂ, ਵਿਸ਼ਾਲ ਤਾਂ ਠੀਕ ਲੱਗ ਰਿਹਾ, ਪਰ ਉਸ ਦੇ ਪਿਤਾ ਨੂੰ ਦੇਖ ਕੇ ਉਹਨਾਂ ਦੀ ਔਕਾਤ ਸਮਝ ਆ ਗਈ। ਉਹਨਾਂ ਦੇ ਹਾਸੇ ਵਿਸ਼ਾਲ ਦੇ ਦਿਲ ਨੂੰ ਤੀਰ ਦੀ ਤਰ੍ਹਾਂ ਚੀਰ ਗਏ। ਵਿਸ਼ਾਲ ਨੇ ਜਿਵੇਂ ਇਗਨੋਰ ਕਰਨ ਦੀ ਕੋਸ਼ਿਸ਼ ਕੀਤੀ, ਪਰ ਵਿਸ਼ਾਲ ਨੇ ਸਾਰਾ ਕੁਝ ਸਹਿ ਲਿਆ। ਉਸਨੇ ਆਪਣੀਆਂ ਮੁੱਠੀਆਂ ਬੰਦ ਤੇ ਮਨ ਦੇ ਵਿੱਚ ਗੁੱਸਾ ਭਖ ਗਿਆ, ਪਰ ਉਸਨੇ ਆਪਣੇ ਆਪ ਨੂੰ ਕੰਟਰੋਲ ਕਰ ਲਿਆ। ਥੋੜ੍ਹੀ ਦੇਰ ਬਾਅਦ ਵਿਸ਼ਾਲ ਨੇ ਵੇਟਰ ਨੂੰ ਇਸ਼ਾਰਾ ਕਰਕੇ ਪਾਣੀ ਮੰਗਿਆ। ਵੇਟਰ ਨੇ ਟਰੇ ਚੱਕ ਲਈ ਤੇ ਉਹਨਾਂ ਦੇ ਸਾਹਮਣੇ ਪਾਣੀ ਦਾ ਗਿਲਾਸ ਰੱਖ ਦਿੱਤਾ। ਥੋੜ੍ਹਾ ਜਿਹਾ ਪਾਣੀ ਮੇਜ਼ ਤੇ ਡੁੱਲ੍ਹ ਗਿਆ।
ਉਹਨਾਂ ਦੇ ਕੋਲ ਬੈਠਿਆ ਇੱਕ ਰਿਸ਼ਤੇਦਾਰ ਬੋਲਿਆ, ਲੱਗਦਾ ਹੈ ਪਹਿਲੀ ਵਾਰ ਭਾਈ ਸਾਹਿਬ ਫਾਈਵ ਸਟਾਰ ਹੋਟਲ ਦੇ ਵਿੱਚ ਆਏ ਨੇ। ਕੋਈ ਗੱਲ ਨਹੀਂ, ਇੱਦਾਂ ਹੋ ਜਾਂਦਾ ਹੈ। ਇਹ ਸ਼ਬਦ ਬਹੁਤ ਸਿੱਧੇ ਸੀ, ਪਰ ਇਹਨਾਂ ਵਿੱਚੋਂ ਕਿਤੇ ਨਾ ਕਿਤੇ ਬੇਇੱਜ਼ਤੀ ਦੀ ਬਦਬੂ ਆ ਰਹੀ ਸੀ। ਵਿਸ਼ਾਲ ਨੇ ਮਹਿਸੂਸ ਕੀਤਾ ਕਿ ਹਰ ਕੋਈ ਉਹਨਾਂ ਵੱਲ ਘੂਰ-ਘੂਰ ਕੇ ਦੇਖ ਰਿਹਾ ਹੈ, ਜਿਵੇਂ ਉਹ ਮਜ਼ਾਕ ਬਣਾਉਣ ਲਈ ਹੀ ਬਣੇ ਹੋਣ। ਕੋਲ ਤੋਂ ਲੰਘਦੇ ਹੋਏ ਕਰਨ ਨੇ ਹੌਲੀ ਜਿਹੀ ਕਿਹਾ, ਇਹਨਾਂ ਨੂੰ ਬੁਲਾ ਕੇ ਗਲਤੀ ਕੀਤੀ ਹੈ। ਸਾਰੇ ਬਰਾਤੀ ਇਹਨਾਂ ਨੂੰ ਦੇਖ ਰਹੇ ਨੇ ਤੇ ਸਾਰੇ ਹੀ ਇਹਨਾਂ ਦੀਆਂ ਗੱਲਾਂ ਕਰਨਗੇ। ਵਿਸ਼ਾਲ ਨੇ ਆਪਣੇ ਪਿਤਾ ਵੱਲ ਦੇਖਿਆ। ਉਸ ਟਾਈਮ ਉਸ ਦੀਆਂ ਅੱਖਾਂ ਲਾਲ ਹੋ ਗਈਆਂ। ਉਹ ਚਾਹੁੰਦਾ ਤਾਂ ਇੱਕ ਮਿੰਟ ਦੇ ਵਿੱਚ ਹੀ ਸਾਰਿਆਂ ਦੀ ਔਕਾਤ ਮਿੱਟੀ ਵਿੱਚ ਮਿਲਾ ਸਕਦਾ ਸੀ, ਪਰ ਕਿਸੇ ਦੇ ਕੁੜੀ ਦੇ ਵਿਆਹ 'ਚ ਲੜਾਈ ਕਰਨਾ ਇਹ ਵਿਸ਼ਾਲ ਤੇ ਮਹਿੰਦਰ ਦੇ ਅਸੂਲਾਂ ਦੇ ਖਿਲਾਫ ਸੀ। ਉਹ ਬਿਲਕੁਲ ਵੀ ਨਹੀਂ ਚਾਹੁੰਦੇ ਸੀ ਕਿ ਕਿਸੇ ਦੇ ਵਿਆਹ ਨੂੰ ਖਰਾਬ ਕਰਨ ਦਾ ਕਲੰਕ ਉਹਨਾਂ ਤੇ ਲੱਗ ਜਾਵੇ। ਇਸ ਦੇ ਚੱਲਦਿਆਂ ਹੀ ਸਟੇਜ ਤੇ ਇੱਕ ਵੱਡਾ ਬਿਜ਼ਨਸਮੈਨ ਆਇਆ। ਉਸ ਦੇ ਆਉਂਦਿਆਂ ਹੀ ਹਾਲ ਦੇ ਵਿੱਚ ਹਲਚਲ ਹੋਣ ਲੱਗੀ। ਮੀਡੀਆ ਦੇ ਕੈਮਰੇ ਉਸ ਦੇ ਵੱਲ ਘੁੰਮ ਗਏ। ਲੋਕ ਉਹਨਾਂ ਦੇ ਨਾਲ ਫੋਟੋਆਂ ਖਿਚਵਾਉਣ ਲੱਗੇ। ਵਿਸ਼ਾਲ ਦੂਰ ਤੋਂ ਇਹ ਸਭ ਕੁਝ ਦੇਖ ਰਿਹਾ ਸੀ। ਉਸ ਦੇ ਬੁੱਲ੍ਹਾਂ ਤੇ ਹਲਕੀ ਜਿਹੀ ਮੁਸਕਾਨ ਆਈ। ਪਿਤਾ ਜੀ, ਦੇਖੋ ਹੁਣ ਵਕਤ ਬਦਲਣ ਵਾਲਾ ਹੈ। ਮਹਿੰਦਰ ਕੁਝ ਸਮਝ ਨਾ ਸਕਿਆ। ਉਹਨਾਂ ਨੇ ਪੁੱਤ ਵੱਲ ਦੇਖਿਆ, ਪਰ ਵਿਸ਼ਾਲ ਦੀਆਂ ਅੱਖਾਂ ਦੇ ਵਿੱਚ ਜੋ ਚਮਕ ਸੀ, ਉਸ ਨੇ ਦੱਸ ਦਿੱਤਾ ਕਿ ਕੁਝ ਹੀ ਦੇਰ 'ਚ ਕੁਝ ਵੱਡਾ ਹੋਣ ਵਾਲਾ ਹੈ। ਇਹ ਵੱਡਾ ਬਿਜ਼ਨਸਮੈਨ ਕੁਝ ਹੋਰ ਇੰਡਸਟਰੀਅਲ ਬਰਮਾ ਸੀ। ਜਦੋਂ ਨਿਗਾਹ ਅਚਾਨਕ ਹੀ ਵਿਸ਼ਾਲ ਤੇ ਪਈ ਤਾਂ ਉਸ ਨੇ ਦੋ ਵਾਰ ਧਿਆਨ ਦੇ ਨਾਲ ਦੇਖਿਆ, ਫਿਰ ਮੁਸਕਰਾਉਂਦੇ ਹੋਏ ਅੱਗੇ ਵਧਿਆ। ਓਏ ਹੋਏ, ਇਹ ਤਾਂ ਉਹੀ ਵਿਸ਼ਾਲ ਹੈ ਨਾ? ਉਸਨੇ ਉੱਚੀ ਆਵਾਜ਼ ਦੇ ਵਿੱਚ ਕਿਹਾ। ਹਾਲ ਦੇ ਵਿੱਚ ਸਾਰੇ ਹੀ ਰਿਸ਼ਤੇਦਾਰ ਹੈਰਾਨ ਹੋ ਗਏ। ਸਾਰੇ ਦੀਆਂ ਨਜ਼ਰਾਂ ਉਸ ਖੂੰਜੇ ਵੱਲ ਘੁੰਮ ਗਈਆਂ ਜਿੱਥੇ ਵਿਸ਼ਾਲ ਬੈਠਿਆ ਸੀ। ਮਹਿੰਦਰ ਨੇ ਹੈਰਾਨੀ ਦੇ ਨਾਲ ਆਪਣੇ ਪੁੱਤ ਦੇ ਵੱਲ ਦੇਖਿਆ। ਵਿਸ਼ਾਲ, ਇਹ ਤੈਨੂੰ ਪਹਿਚਾਣਦੇ ਨੇ? ਵਿਸ਼ਾਲ ਨੇ ਹਲਕੀ ਜਿਹੀ ਮੁਸਕਾਨ ਦਿੱਤੀ, ਪਰ ਜਵਾਬ ਦੇਣ ਤੋਂ ਪਹਿਲਾਂ ਹੀ ਬਰਮਾ ਨੇ ਦੁਬਾਰਾ ਕਿਹਾ, ਹਾਂ ਹਾਂ ਮੈਂ ਪਹਿਚਾਣ ਲਿਆ। ਇਹ ਹੈ ਵਿਸ਼ਾਲ, ਜਿਨ੍ਹਾਂ ਨੇ ਕੁਝ ਮਹੀਨੇ ਪਹਿਲਾਂ ਸਾਢੇ ਚਾਰ ਸੌ ਕਰੋੜ ਦੀ ਕੰਪਨੀ ਖਰੀਦ ਕੇ ਪੂਰੇ ਬਿਜ਼ਨਸਮੈਨਾਂ ਨੂੰ ਹੈਰਾਨ ਕਰ ਦਿੱਤਾ ਸੀ। ਪੂਰਾ ਹਾਲ ਦੇਖਦਾ ਹੀ ਰਹਿ ਗਿਆ। ਭੀੜ ਦੇ ਵਿੱਚ ਗੱਲਾਂ ਬਾਤਾਂ ਸ਼ੁਰੂ ਹੋ ਗਈਆਂ ਕਿ ਇਹ ਉਹੀ ਹੈ, ਇੰਨੇ ਵੱਡੇ ਬਿਜ਼ਨਸਮੈਨ ਸਧਾਰਨ ਕੱਪੜਿਆਂ 'ਚ, ਯਕੀਨ ਨਹੀਂ ਹੁੰਦਾ। ਰੀਨਾ ਦਾ ਕਜ਼ਨ ਕਰਨ, ਜਿਹੜਾ ਹੁਣ ਤੱਕ ਤਾਨੇ ਮਾਰ ਰਿਹਾ ਸੀ, ਉਸ ਦੀਆਂ ਅੱਖਾਂ ਖੁੱਲ੍ਹੀ ਦੀਆਂ ਖੁੱਲ੍ਹੀਆਂ ਰਹਿ ਗਈਆਂ। ਸੋਨੀਆ ਤੇ ਨੇਹਾ ਹੈਰਾਨੀ ਦੇ ਨਾਲ ਇੱਕ ਦੂਜੇ ਨੂੰ ਦੇਖ ਰਹੀਆਂ ਸੀ। ਦੂਜੇ ਗੈਸਟ ਅੱਗੇ ਵਧਿਆ ਤੇ ਬੋਲਿਆ, ਇਹਨਾਂ ਦੇ ਬਾਰੇ ਤਾਂ ਹਰ ਬਿਜ਼ਨਸਮੈਨ ਨੇ ਲਿਖਿਆ ਪੂਰੇ ਸਰਕਲ ਦੇ ਵਿੱਚ ਇਹਨਾਂ ਦਾ ਨਾਮ ਮਸ਼ਹੂਰ ਹੈ, ਪਰ ਦੇਖੋ ਇੰਨਾ ਵੱਡੇ ਕਾਰੋਬਾਰੀ ਹੋ ਕੇ ਵੀ ਕਿੰਨਾ ਸਾਦਗੀ ਦੇ ਵਿੱਚ ਰਹਿ ਰਹੇ ਨੇ ਕਿ ਕੋਈ ਪਹਿਚਾਣ ਹੀ ਨਹੀਂ ਸਕਿਆ। ਹੁਣ ਵਿਸ਼ਾਲ ਨੇ ਪੂਰੇ ਹਾਲ ਦੇ ਵੱਲ ਦੇਖਿਆ, ਉਸ ਦੀਆਂ ਅੱਖਾਂ ਦੇ ਵਿੱਚ ਹਲੇ ਵੀ ਗੁੱਸਾ ਸੀ। ਉਹ ਹੌਲੀ-ਹੌਲੀ ਖੜਾ ਹੋਇਆ, ਉਸ ਦੀ ਆਵਾਜ਼ ਗੂੰਜੀ, ਹਾਂ, ਮੈਂ ਉਹੀ ਵਿਸ਼ਾਲ ਹਾਂ। ਵਿਸ਼ਾਲ ਨੂੰ ਦੇਖ ਕੇ ਜਿਹੜੇ ਰਿਸ਼ਤੇਦਾਰ ਹੁਣ ਤੱਕ ਹੱਸ ਰਹੇ ਸੀ, ਹੁਣ ਸੁੰਨ ਹੋ ਗਏ। ਰੀਆ ਤੇ ਉਸ ਦਾ ਪਰਿਵਾਰ ਪੱਥਰ ਦੀ ਮੂਰਤੀ ਬਣ ਕੇ ਖੜੇ ਦਾ ਖੜਾ ਰਹਿ ਗਿਆ। ਵਿਸ਼ਾਲ ਨੇ ਚਾਰੋਂ ਪਾਸੇ ਦੇਖਿਆ, ਹੁਣ ਉਸ ਦੀ ਆਵਾਜ਼ ਹੋਰ ਵੀ ਤੇਜ਼ ਹੋ ਗਈ। ਔਕਾਤ ਕੱਪੜਿਆਂ ਤੋਂ ਨਹੀਂ ਦੇਖੀ ਜਾਂਦੀ, ਅਸਲੀ ਦੌਲਤ ਪੈਸੇ ਤੋਂ ਨਹੀਂ, ਸੰਸਕਾਰਾਂ ਤੋਂ ਹੁੰਦੀ ਹੈ ਤੇ ਇਹ ਸੰਸਕਾਰ ਮੈਨੂੰ ਮੇਰੇ ਪਿਤਾ ਤੋਂ ਮਿਲੇ ਨੇ। ਅੱਜ ਇਹਨਾਂ ਦੀ ਵਜ੍ਹਾ ਦੇ ਨਾਲ ਮੈਂ ਇੱਥੇ ਖੜਿਆ ਹਾਂ, ਤਾਂ ਇਹਨਾਂ ਦੀ ਇੱਜ਼ਤ ਦੇ ਨਾਲ ਖਿਲਵਾੜ ਮੈਂ ਬਰਦਾਸ਼ਤ ਨਹੀਂ ਕਰਾਂਗਾ। ਹਾਲ ਦੇ ਵਿੱਚ ਬੈਠੇ ਲੋਕਾਂ ਦੇ ਚਿਹਰੇ ਉੱਡ ਗਏ। ਜਿਨ੍ਹਾਂ ਦੇ ਤਾਨੇ ਹੁਣ ਤੱਕ ਤੀਰ ਦੀ ਤਰ੍ਹਾਂ ਵੱਜ ਰਹੇ ਸੀ, ਹੁਣ ਉਹੀ ਲੋਕ ਕੰਬ ਰਹੇ ਸੀ। ਵਿਸ਼ਾਲ ਨੇ ਆਪਣੇ ਪਿਤਾ ਨੂੰ ਕਿਹਾ, ਪਿਤਾ ਜੀ, ਕਿਸੇ ਦੀ ਐਨੀ ਔਕਾਤ ਨਹੀਂ ਕਿ ਜਿਹੜੀ ਤੁਹਾਡੀ ਬੇਇੱਜ਼ਤੀ ਕਰਕੇ ਚਲਿਆ ਜਾਵੇ। ਮੈਂ ਚੁੱਪ ਸੀ, ਇਸ ਦਾ ਮਤਲਬ ਇਹ ਨਹੀਂ ਕਿ ਮੈਂ ਕੁਝ ਕਰ ਨਹੀਂ ਸਕਦਾ। ਉਹ ਹੌਲੀ-ਹੌਲੀ ਸਟੇਜ ਤੇ ਗਿਆ। ਹੁਣ ਤੱਕ ਤੁਸੀਂ ਮੇਰੇ ਪਿਤਾ ਦੇ ਕੱਪੜੇ ਹੀ ਦੇਖੇ ਸੀ, ਹੁਣ ਮੇਰੀ ਔਕਾਤ ਦੇਖੋ। ਹਾਲ ਸੁੰਨਸਾਨ ਹੋ ਗਿਆ। ਸਾਰੇ ਦੀਆਂ ਨਜ਼ਰਾਂ ਉਸ ਤੇ ਟਿਕ ਗਈਆਂ। ਵਿਸ਼ਾਲ ਨੇ ਆਪਣੇ ਮੈਨੇਜਰ ਨੂੰ ਫੋਨ ਕੀਤਾ, ਰਾਹੁਲ, ਹੋਟਲ ਦੇ ਮੈਨੇਜਰ ਦੇ ਨਾਲ ਗੱਲ ਕਰ, ਹੁਣ ਇਸ ਹੋਟਲ ਦਾ ਕੰਟਰੈਕਟ ਫਾਈਨਲ ਕਰੋ। ਅੱਜ ਤੋਂ ਬਾਅਦ ਹੀ ਹੋਟਲ ਮੇਰੀ ਕੰਪਨੀ ਦਾ ਹਿੱਸਾ ਹੋਵੇਗਾ। ਪੂਰਾ ਹਾਲ ਹੱਕਾ ਬੱਕਾ ਰਹਿ ਗਿਆ। ਲੋਕ ਇੱਕ ਦੂਜੇ ਦੇ ਮੂੰਹ ਵੱਲ ਦੇਖਣ ਲੱਗੇ। ਹੋਟਲ ਸਟਾਫ ਦੇ ਸਾਹ ਸੁੱਕ ਗਏ। ਵਿਸ਼ਾਲ ਨੇ ਹਾਲ ਦੇ ਵੱਲ ਦੇਖਿਆ ਤੇ ਗੁੱਸੇ ਦੇ ਵਿੱਚ ਬੋਲ ਗਿਆ, ਅੱਜ ਦੇ ਵਿਆਹ ਦਾ ਪੂਰਾ ਖਰਚਾ ਮੈਂ ਕਲੀਅਰ ਕਰ ਰਿਹਾ। ਜਿਹੜੇ ਲੋਕ ਮੇਰੇ ਪਿਤਾ ਦੀ ਇੱਜ਼ਤ ਤੇ ਹੱਸੇ, ਉਹ ਸਾਰੇ ਮੇਰੇ ਵੱਲੋਂ ਦਿੱਤੇ ਹੋਇਆ ਖਾਣਾ ਖਾਣਗੇ। ਯਾਦ ਰੱਖੋ, ਇਹ ਪਾਰਟੀ ਉਸ ਪੁੱਤ ਦੇ ਵੱਲੋਂ ਹੈ ਜਿਸ ਦੇ ਲਈ ਸਭ ਤੋਂ ਵੱਡੀ ਦੌਲਤ ਉਸ ਦਾ ਪਿਤਾ ਹੈ। ਮਹਿੰਦਰ ਨੇ ਸਿਰ ਨੀਚੇ ਕਰ ਲਿਆ। ਉਹਨਾਂ ਦੀਆਂ ਅੱਖਾਂ 'ਚ ਖੁਸ਼ੀ ਦੇ ਹੰਝੂ ਸੀ, ਪਰ ਉਹ ਰੋ ਨਹੀਂ ਰਹੇ ਸੀ। ਅੱਜ ਉਹ ਹੌਸਲੇ ਦੇ ਨਾਲ ਕੰਬ ਰਹੇ ਸੀ। ਭੀੜ ਤਾੜੀਆਂ ਦੇ ਨਾਲ ਗੂੰਜ ਉੱਠੀ। ਕੈਮਰੇ ਲਗਾਤਾਰ ਫਲੈਸ਼ ਕਰ ਰਹੇ ਸੀ। ਹੁਣ ਹਰ ਕੋਈ ਵਿਸ਼ਾਲ ਦੇ ਨਾਲ ਫੋਟੋ ਖਿਚਵਾਉਣਾ ਚਾਹੁੰਦਾ ਸੀ। ਉਹੀ ਵਿਅਕਤੀ ਜਿਨ੍ਹਾਂ ਨੇ ਹੁਣੇ ਕੁਝ ਦੇਰ ਪਹਿਲਾਂ ਤਾਨੇ ਮਾਰੇ ਸੀ, ਹੁਣ ਕੁਰਸੀ ਤੇ ਬੈਠੇ ਪਸੀਨੇ ਪੋਂਛ ਰਿਹਾ ਸੀ। ਵਿਸ਼ਾਲ ਨੇ ਸਿੱਧਾ ਉਸ ਦੇ ਵੱਲ ਦੇਖਿਆ, ਫੋਨ ਚੁੱਕਿਆ ਤੇ ਬੋਲਿਆ, ਰਾਹੁਲ, ਮਧੂਸੂਦਨ ਦੀ ਕੰਪਨੀ ਘਾਟੇ 'ਚ ਹੈ। ਰਾਹੁਲ ਉਦੋਂ ਹੀ ਬੋਲਿਆ, ਜੀ ਸਰ। ਵਿਸ਼ਾਲ ਦੀ ਆਵਾਜ਼ ਗੂੰਜੀ, ਅੱਜ ਹੀ ਉਸ ਦੇ ਡੀਲ ਫਾਈਨਲ ਕਰ, ਕੱਲ੍ਹ ਦੀ ਹੈੱਡਲਾਈਨ ਹੋਣੀ ਚਾਹੀਦੀ ਹੈ, ਵਿਸ਼ਾਲ ਦੀ ਕੰਪਨੀ ਨੇ ਮਧੂਸੂਦਨ ਦੀ ਇੰਡਸਟਰੀ ਨੂੰ ਖਰੀਦ ਲਿਆ। ਸਾਰੇ ਰਿਸ਼ਤੇਦਾਰ ਇੱਕਦਮ ਸੁੰਨ ਰਹਿ ਗਏ। ਮਧੂਸੂਦਨ ਦੇ ਚਿਹਰੇ ਤੇ ਰੰਗ ਉੱਡ ਗਏ। ਉਸ ਤੋਂ ਕੁਰਸੀ ਤੋਂ ਉੱਠਿਆ ਵੀ ਨਹੀਂ ਜਾ ਰਿਹਾ ਸੀ। ਵਿਸ਼ਾਲ ਨੇ ਚਾਰੋਂ ਪਾਸੇ ਦੇਖਿਆ ਤੇ ਆਖਰੀ ਵਾਰ ਕਿਹਾ, ਔਕਾਤ ਕੱਪੜਿਆਂ ਤੋਂ ਨਹੀਂ ਜੱਜ ਕੀਤੀ ਜਾਂਦੀ। ਮੇਰੇ ਕੋਲ ਪੈਸੇ ਵੀ ਨੇ ਤੇ ਸੰਸਕਾਰ ਵੀ, ਪਰ ਮੇਰੇ ਲਈ ਸਭ ਤੋਂ ਵੱਡੀ ਦੌਲਤ ਮੇਰੇ ਪਿਤਾ ਦੀ ਇੱਜ਼ਤ ਹੈ ਤੇ ਜਿਸ ਨੂੰ ਤੁਸੀਂ ਭਿਖਾਰੀ ਸਮਝਿਆ, ਉਹੀ ਮੇਰੀ ਦੁਨੀਆ ਦਾ ਰਾਜਾ ਹੈ। ਮਹਿੰਦਰ ਦੀਆਂ ਅੱਖਾਂ 'ਚੋਂ ਹੰਝੂ ਆਉਣ ਲੱਗੇ। ਉਹਨਾਂ ਨੇ ਆਪਣੇ ਪੁੱਤ ਨੂੰ ਗਲ ਨਾਲ ਲਾ ਲਿਆ। ਸਾਰੇ ਰਿਸ਼ਤੇਦਾਰ ਖੜੇ ਹੋ ਕੇ ਤਾੜੀਆਂ ਦੀ ਗੂੰਜ ਐਨੀ ਗੂੰਜੀ ਕਿ ਹਾਲ ਦੀਆਂ ਕੰਧਾਂ ਵੀ ਕੰਬਣ ਲੱਗੀਆਂ। ਜਿਹੜੇ ਰਿਸ਼ਤੇਦਾਰ ਹੱਸ ਰਹੇ ਸੀ, ਹੁਣ ਸਿਰ ਧਰਤੀ ਵੱਲ ਕਰਕੇ ਖੜੇ ਸੀ। ਰੀਆ ਤੇ ਉਸ ਦਾ ਪਰਿਵਾਰ ਸ਼ਰਮ ਦੇ ਨਾਲ ਬੇਸ਼ਰਮ ਹੋ ਗਿਆ। ਮੀਡੀਆ ਤੇ ਰਿਪੋਰਟਰ ਬੋਲ ਰਹੇ ਸੀ, ਵਿਸ਼ਾਲ ਸਾਦਗੀ ਤੇ ਤਾਕਤ ਦਾ ਅਸਲ ਚਿਹਰਾ। ਵਿਸ਼ਾਲ ਨੇ ਮਹਿੰਦਰ ਦਾ ਹੱਥ ਫੜ ਕੇ ਕਿਹਾ, ਪਿਤਾ ਜੀ, ਅੱਜ ਤੁਹਾਡੀ ਇੱਜ਼ਤ ਵਾਪਸ ਆ ਗਈ। ਹੁਣ ਕੋਈ ਵੀ ਤੁਹਾਨੂੰ ਇੱਜ਼ਤ ਖੋਹਣ ਦੀ ਹਿੰਮਤ ਨਹੀਂ ਕਰੇਗਾ। ਮਹਿੰਦਰ ਦੀ ਆਵਾਜ਼ ਕੰਬੀ। ਮਹਿੰਦਰ ਨੇ ਕਿਹਾ, ਪੁੱਤ, ਅੱਜ ਤੂੰ ਸਾਬਿਤ ਕਰ ਦਿੱਤਾ ਕਿ ਇਨਸਾਨ ਦੀ ਅਸਲੀ ਇੱਜ਼ਤ ਬੈਂਕ ਬੈਲੈਂਸ ਤੋਂ ਨਹੀਂ, ਦਿਲ ਤੇ ਸੰਸਕਾਰਾਂ ਤੋਂ ਹੁੰਦੀ ਹੈ। ਵਿਸ਼ਾਲ ਨੇ ਮੁਸਕਰਾਉਂਦੇ ਹੋਏ ਕਿਹਾ, ਪਿਤਾ ਜੀ, ਅੱਜ ਤੁਸੀਂ ਮੈਨੂੰ ਜਿੰਨਾ ਵੱਡਾ ਬਣਾ ਦਿੱਤਾ, ਹੁਣ ਕੋਈ ਸਾਨੂੰ ਛੋਟਾ ਨਹੀਂ ਕਰ ਸਕਦਾ। ਤਾੜੀਆਂ ਦੀਆਂ ਗੂੰਜ ਦੇ ਵਿੱਚ ਮਹਿੰਦਰ ਤੇ ਵਿਸ਼ਾਲ ਇਕੱਠੇ ਖੜੇ ਸੀ। ਭੀੜ ਹੁਣ ਉਹਨਾਂ ਵੱਲ ਦੇਖ ਰਹੀ ਸੀ ਤੇ ਉਹ ਸਾਰੇ ਲੋਕ ਜਿਨ੍ਹਾਂ ਨੇ ਬੇਇੱਜ਼ਤੀ ਕੀਤੀ ਸੀ, ਅੱਜ ਗਵਾਹ ਬਣ ਗਏ ਸੀ ਕਿ ਇੱਜ਼ਤ ਕਦੇ ਔਕਾਤ ਤੋਂ ਨਹੀਂ, ਇਨਸਾਨੀਅਤ ਤੋਂ ਕਮਾਈ ਜਾਂਦੀ ਹੈ। ਸੋ ਦੋਸਤੋ, ਬਾਕੀ ਤੁਹਾਡਾ ਇਸ ਵੀਡੀਓ ਬਾਰੇ ਕੀ ਕਹਿਣਾ ਹੈ? ਆਪਣੇ ਰਾਏ, ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜਰੂਰ ਸਾਂਝੇ ਕਰਿਓ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਇੱਕ ਹੋਰ ਅਜਿਹੀ ਸੱਚੀ ਸਟੋਰੀ ਦੇ ਨਾਲ, ਸੱਚੀ ਕਹਾਣੀ ਦੇ ਨਾਲ। ਉਦੋਂ ਤੱਕ ਦੇ ਲਈ ਧੰਨਵਾਦ।